ਉਸਤਾਦ ਨੂੰ ਕੀਤਾ ਨਹੀਂ ਫੋਨ?
ਕੀਤਾ, ਕਹਿੰਦੇ ਆਉਂਦੇ ਆ।
ਕਿੱਥੇ ਹੁੰਦਾ?
ਜਿਨ੍ਹਾਂ ਨੇ ਸਾਡੇ ਵਰਗੇ ਸਾਡੀ ਆ।
ਹੋ ਗਈਆਂ ਤਿਆਰੀਆਂ, ਚੋਟਾਂ ਤੌਂਸਿਆਂ ਤੇ ਕਾੜ ਕਾੜ ਮਾਰੀਆਂ, ਪੰਥ ਖਾਲਸੇ ਨੇ ਕਰ ਹੁਸ਼ਿਆਰੀਆਂ, ਵਿੱਚ ਤੀਰ।
ਤੇਰੀ ਗੱਲ ਤੇ ਆ ਗਈ ਜਦੋਂ ਤੇਰੇ ਘੱਟਾ ਮੂੰਹ 'ਚ ਪੈ ਗਿਆ ਸੀ।
ਪਰ ਤੂੰ ਮਾਰਤੀ।
ਮੈਂ ਵੀ ਕਰਾਂ, ਮੈਂ ਵੀ ਕਰਾਂ। ਸਾਰਾ ਜਨਤਾ ਸੂਰ, ਕੂਕਰੇ ਸ਼ੁਕਰ ਡਰਤ ਹੈ ਰੇ ਸ਼ੇਰ ਸੇ ਦੂਰ।
ਅਜੀਤ ਸਿੰਘ ਯਾਦ ਕਰਕੇ ਬਾਬੇ ਦੇ ਪਰਨਾਂ ਨੂੰ, ਡੁੱਬਦੀ ਜਿੰਦ ਹਿੰਦ ਬਚਾ ਲਈ ਚੌਹਾਂ ਹੀ ਵਰਨਾਂ ਨੂੰ। ਸ਼ੇਰ ਨੂੰ ਚੜ੍ਹੇ ਹੌਸਲਾ ਵੇਖ ਜੋ ਹਰਨਾਂ ਨੂੰ, ਸਤਿਗੁਰ ਦੇ ਚਰਨ ਪਕੜ ਕੇ ਪਾਉਂਦਾ ਹੈ ਵਾਸਤੇ। ਚਾਹੁੰਦਾ ਚਿੱਤ ਜੰਗ ਕਰਨ ਨੂੰ, ਕਿਰਪਾ ਕਰੋ ਦਾਸ ਤੇ, ਚਾਹੁੰਦਾ ਚਿੱਤ ਜੰਗ ਕਰਨ ਨੂੰ।
ਉਹ ਬਾਜਾਂ ਦੀ ਝਪਟ ਪਿਤਾ ਜੀ ਕੂੰਜ ਨਾ ਸਹਾਰੂਗੀ, ਗਰੜਾਂ ਦੇ ਅੱਗੇ ਨਾਗਣੀ ਫਣੀ ਨਾ ਖਿਲਾਰੂਗੀ, ਕਾਇਰਾਂ ਦੀ ਫੌਜ ਸ਼ੇਰ ਨੂੰ ਲੜ ਕੇ ਨਾ ਮਾਰੂਗੀ। ਤੋਰ ਦਿਓ ਨਾਲ ਖੁਸ਼ੀ ਦੇ ਜੰਗ ਨੂੰ ਮੈਂ ਜਾਊਂਗਾ, ਦਾਦੇ ਦੀ ਪੱਗ ਨੂੰ ਪਿਤਾ ਜੀ ਦਾਗ ਨਾ ਲਾਊਂਗਾ, ਦਾਦੇ ਦੀ ਪੱਗ ਨੂੰ ਪਿਤਾ ਜੀ।
ਅਜੀਤ ਸਿੰਘ ਯਾਦ ਕਰਕੇ ਬਾਬੇ ਦੇ ਪਰਨਾਂ ਨੂੰ, ਡੁੱਬਦੀ ਜਿੰਦ ਹਿੰਦ ਚੌਹਾਂ ਹੀ ਵਰਨਾਂ ਨੂੰ। ਸ਼ੇਰ ਨੂੰ ਚੜ੍ਹੇ ਹੌਸਲਾ ਵੇਖ ਜੋ ਹਰਨਾਂ ਨੂੰ, ਸਤਿਗੁਰ ਦੇ ਚਰਨ।
ਭਾਜੀ, ਇੱਧਰ ਨਾ ਕਰਾ ਦਿੰਦੇ, ਇੱਧਰੋਂ ਬਾਈ ਨਾਲ ਜੰਪ ਵੀ ਮਾਰਨੀ ਆ।
ਗੁਰਬਾਣੀ ਸੰਥਿਆ, ਗੱਤਕਾ, ਕੀਰਤਨ, ਜੋ ਬੱਚੇ ਦੀ ਰੁਚੀ ਹੋਊਗੀ, ਸਾਡੇ ਜਿਹੜੇ ਬੱਚੇ ਤੇ ਪੱਕੇ ਰਹਿ ਰਹੇ ਨੇ ਉਹ ਵੀ, ਜਿਹੜੇ ਡੇਲੀ ਆਉਂਦੇ ਨੇ ਪਿੰਡਾਂ 'ਚ ਉਹ ਵੀ, ਜਾਂ ਜਿਹੜੀ ਸਾਡੀਆਂ ਕਲਾਸਾਂ ਚੱਲਦੀਆਂ ਨੇ ਉਹ ਵੀ। ਕੋਸ਼ਿਸ਼ ਇਹੀ ਆ ਵੀ ਆਪਾਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜ ਸਕੀਏ। ਜੇ ਗੱਲਾਂ ਕਰਨ ਵਾਲੇ ਬਾਈ ਕਰੀ ਜਾਂਦੇ ਨੇ ਵੀ ਅਕਾਲੀ ਹੁਣੀ ਕੀ ਕਰਦੇ ਆ, ਕੀ ਨਹੀਂ ਕਰਦੇ, ਆਹ ਕਰਦੇ ਆ, ਤੇ ਸਾਨੂੰ ਪਤਾ ਅਸੀਂ ਕਰ ਕੀ ਰਹੇ ਆ, ਤੇ ਸਾਨੂੰ ਪਤਾ ਇਹਦਾ ਰਿਜ਼ਲਟ ਵੀ ਕੀ ਆ। ਕਰਨ ਨੂੰ ਇਹ ਕਿਸੇ ਦਾ ਜੀ ਨਹੀਂ ਕਰਦਾ ਕਰਨ। ਪ੍ਰਚਾਰ ਦੀਆਂ ਗੱਲਾਂ ਸਾਰੇ ਕਰੀ ਜਾਂਦੇ, ਪਰ ਕਰਦਾ ਕੋਈ ਨਹੀਂ। ਅਗਲੀ ਗੱਲ ਨਾਲ ਖੜਨ ਦੀ, ਨਾਲ ਨਹੀਂ ਖੜਦੇ। ਕਹੀ ਜਾਂਦੇ ਨੇ ਸਾਰੇ, ਪ੍ਰਚਾਰ ਨਹੀਂ ਕਰਦਾ ਜੀ, ਕੋਈ ਪ੍ਰਚਾਰ ਨਹੀਂ ਕਰਦਾ। ਜਿਹੜੇ ਕਰਦੇ ਨੇ, ਕੋਈ ਸਾਥ ਦਿੰਦਾ ਨਹੀਂ। ਕਤੀੜ ਦੀ ਜਿਹੜੀ ਗੱਲ ਭੌਂਕਣ ਦੀ ਆ, ਉਹ ਕਤੀੜ ਬਥੇਰਾ ਭੌਂਕਦੀ ਆ। ਉਹਨਾਂ ਦੀ ਪਰਵਾਹ ਨਾ ਕਦੇ ਕੀਤੀ, ਨਾ ਕਦੇ ਕਰਨੀ ਆ, ਨਾ ਜਵਾਬ ਦੇਣਾ। ਸਿੰਘ ਸਾਡੇ ਕਹਿਣਗੇ ਕਈ ਵਾਰੀ, ਜਵਾਬ ਦਈਏ ਉਹਨਾਂ ਨੂੰ, ਬਾਬਾ ਜੀ, ਉਹ ਤੁਹਾਡੇ ਬਾਰੇ ਇਦਾਂ ਬੋਲਦੇ ਆ, ਉਹ ਇਦਾਂ ਕਹਿੰਦੇ। ਕਿਉਂ ਜਵਾਬ ਦੇਣਾ? ਜਵਾਬ ਦਿਓ ਕੰਮ ਕਰਕੇ, ਰਿਜ਼ਲਟ ਦਿਓ ਕੰਮ ਕਰਕੇ ਵੀ ਅਸੀਂ ਆਹ ਕਰ ਰਹੇ ਹਾਂ, ਆਹ ਸਾਡਾ ਰਿਜ਼ਲਟ ਆ, ਆਹ ਸਾਡਾ ਰਿਜ਼ਲਟ ਖੜਿਆ। 500-600 ਬੱਚਾ ਮਹਾਰਾਜ ਦੀ ਕਿਰਪਾ ਨਾਲ ਹੁਣ ਤੱਕ ਤਿਆਰ ਬਰ ਤਿਆਰ ਹੋ ਗਿਆ। ਤੇ ਅੱਗੇ ਜਿਹੜਾ ਵਿਦਿਆਲੇ ਵਿੱਚ ਹੋਣਾ, ਉਹ ਵੱਖਰਾ। ਸੋ ਆਓ ਰਲ ਮਿਲ ਕੇ ਪ੍ਰਚਾਰ ਕਰੀਏ। ਬਾਕੀ ਜਿਹੜੀ ਸਹਿਯੋਗ ਦੀ ਗੱਲ ਆ, ਉਹ ਤੁਹਾਡੀ ਇੱਛਾ ਭਾਈ, ਉਹ ਕਰਨ ਵਾਲਾ ਖੜਿਆ, ਉਹ ਆਪੇ ਹੀ ਕਰੀ ਜਾਂਦਾ। ਜਿਹਨਾਂ ਨੇ ਸ਼ੁਰੂ ਕੀਤਾ ਸੀ, ਸਾਡੇ ਕੋਲ 500 ਰੁਪਏ ਨਹੀਂ ਸੀ ਹੈਗਾ, ਅੱਜ ਮਹਾਰਾਜ ਦੀ ਕਿਰਪਾ ਨਾਲ ਬਿਲਡਿੰਗ ਖੜੀ ਹੋ ਰਹੀ ਹੈ। ਸੋ ਪਰ ਅੱਗੇ ਕਾਰਜ ਮਹਾਰਾਜ ਕਿਰਪਾ ਆਪ ਹੀ ਸਵਾਰੀ ਜਾਂਦੇ ਮਹਾਰਾਜ। ਸੋ ਕਰਨ ਕਰਾਵਣ ਹਾਰ ਆ, ਉਹ ਸਮਰੱਥ ਆ, ਉਹ ਗੁਰੂ ਉਹਨੂੰ ਫਿਕਰ ਆ। ਪਰ ਫਰਜ਼ ਸਾਡਾ ਬਣਦਾ ਵੀ ਅਸੀਂ ਕੁਝ ਕਰੀਏ, ਅਸੀਂ ਗੱਲਾਂ ਨਾ ਕਰੀਏ ਸਿਰਫ। ਬਾਕੀ ਮਹਾਰਾਜ ਜਿੱਦਾਂ ਹੁਕਮ ਕਰਨ, ਜਿੱਦਾਂ ਸੇਵਾਵਾਂ ਲੈਣ। ਧੰਨਵਾਦ ਤੁਹਾਡਾ। ਟਰੈਕਟਰ ਕਰ ਲਓ ਪ੍ਰਕਾਸ਼, ਲੰਘ ਲਾਇਓ।
ਉਹ ਕਿੱਥੇ ਨੇ?